ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਪੂਨਮ ਰਤੜਾ ਜਿੰਦਾਬਾਦ। ਸ਼੍ਰੀ ਪੂਨਮ ਰਤੜਾ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਪੂਨਮ ਰਤੜਾ ਜਿੰਦਾਬਾਦ। ਸਵਰਗੀ ਸ਼੍ਰੀ ਓਮ ਪ੍ਰਕਾਸ਼ ਰਤੜਾ ਜਿੰਦਾਬਾਦ। ਪਾਰਟੀ ਜਿੰਦਾਬਾਦ।
ਮੇਰਾ ਨਾਮ ਪੂਨਮ ਰਤੜਾ ਔਰ ਮੈਂ ਵਾਰਡ ਨੰਬਰ ਸਤੱਤਰ ਤੋਂ ਬੋਲ ਰਹੀ ਹਾਂ। ਮੈਂ ਸਭ ਤੋਂ ਪਹਿਲੇ ਤੇ ਆਪਣੇ ਸਾਰੇ ਇਲਾਕਾ ਨਿਵਾਸੀਆਂ ਦਾ, ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਵੋਟਾਂ ਨਾਲ ਜਿਤਾਇਆ। ਸਾਡੇ ਕੰਮਾਂ ਦੇ ਕਰਕੇ, ਮੇਰੇ ਪਤੀ ਓਮ ਪ੍ਰਕਾਸ਼ ਰਤੜਾ ਜੀ ਦੇ ਜਿਹੜੇ ਕੰਮਾਂ ਨੂੰ ਕਰਕੇ ਉਹਨਾਂ ਨੇ ਸਾਨੂੰ ਫਿਰ ਤੋਂ ਦੁਬਾਰਾ ਆਪਣਾ ਵਿਸ਼ਵਾਸ ਜਿਤਾ ਕੇ ਜਿਤਾਇਆ ਔਰ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੇਰੇ ਵਾਰਡ ਵਾਸੀਆਂ ਦਾ ਵੀ। ਔਰ ਸ- ਮੈਂ ਆਪਣੀ ਭਾਰਤੀ ਜਨਤਾ ਪਾਰਟੀ ਦੇ ਮੈਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਰਜਨੀਸ਼ ਧੀਮਾਨ ਜੀ ਔਰ ਸਾਡੇ ਪੰਜਾਬ ਤੋਂ ਕੋਸ਼ਾਧਿਅਕਸ਼ ਨੇ ਜਿਹੜੇ ਗੁਰਦੇਵ ਸ਼ਰਮਾ ਦੇਬੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਆਪਣੇ ਵਾਰਡ ਵਾਸੀਆਂ ਦਾ, ਆਪਣੇ ਮੁਹੱਲੇ ਨਿਵਾਸੀਆਂ ਦਾ, ਆਪਣੀ ਸਾਰੀ ਜਿਹੜੀ ਮੇਰੀ ਟੀਮ, ਮੇਰੇ ਵਰਕਰ ਮੇਰੇ ਨਾਲ ਲੱਗੇ ਹੋਏ ਸੀ, ਡਟ ਕੇ ਖੜ੍ਹੇ ਸੀ, ਮੈਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਪਰਮਾਤਮਾ ਦੇ ਅੱਗੇ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਮੈਨੂੰ ਇੰਨੀ ਕੁ ਸ਼ਕਤੀ ਦੇਣਾ ਕਿ ਮੈਂ ਆਪਣੇ ਵਾਰਡ ਦਾ ਪੂਰੀ ਤਰ੍ਹਾਂ ਧਿਆਨ ਰੱਖ ਸਕਾਂ ਔਰ ਜੋ ਅਧੂਰੇ ਕੰਮ ਜੋ ਵੀ ਰਹਿ ਗਏ ਨੇ, ਪੈਂਡਿੰਗ ਕੰਮ ਸਭ ਪੂਰੇ ਕਰ ਸਕਾਂ ਔਰ ਮੇਰਾ ਪਰਿਵਾਰ, ਰਤੜਾ ਪਰਿਵਾਰ, ਅਸੀਂ ਸਾਰੇ ਪਰਿਵਾਰ ਹੀ ਇਸ ਲਈ ਇਸ ਵਾਰਡ ਦੀ ਸੇਵਾ ਵਿੱਚ ਲੱਗੇ ਰਹੀਏ।
ਕਿੱਦਾਂ ਦੇ ਕੰਮ ਕਰ ਚੁੱਕੇ ਆ ਅੱਗੇ ਵੀ, ਕਿੰਨੇ ਟੋਲ ਲੱਗ ਚੁੱਕੇ ਆ, ਕਿੱਦਾਂ ਦਾ ਮਾਹੌਲ ਸੀ ਪਹਿਲੇ, ਅਸੀਂ ਸਾਲ ਚੌਥੀ ਵਾਰੀ ਬਣੇ ਹੋ?
ਹਾਂਜੀ ਹਾਂਜੀ ਪਹਿਲੇ ਮੈਂ ਇਸ ਵਾਰਡ ਤੋਂ ਕੌਂਸਲਰ ਰਹੀ ਹਾਂ, ਉਸ ਤੋਂ ਬਾਅਦ ਮੇਰੇ ਪਤੀ ਓਮ ਪ੍ਰਕਾਸ਼ ਰਤੜਾ ਜੀ ਔਰ ਫਿਰ ਹੁਣ ਮੈਨੂੰ ਇਸ ਵਾਰਡ ਵਾਸੀਆਂ ਨੇ ਮੌਕਾ ਦੁਬਾਰਾ ਤੋਂ ਰਤੜਾ ਪਰਿਵਾਰ ਨੂੰ ਦਿੱਤਾ ਹੈ। ਅਸੀਂ ਪਹਿਲੇ ਵੀ ਸੜਕਾਂ ਬਣਵਾਈਆਂ, ਟਿਊਬਵੈੱਲ ਲਗਵਾਏ ਗਲੀਆਂ ਦੀ ਪੂਰੇ ਔਰ ਸਫਾਈ ਸੇਵਕਾਂ ਦਾ ਸਭ, ਪਾਣੀ ਦੀ ਵਿਵਸਥਾ ਸਹੀ ਕੀਤੀ ਔਰ ਹਰ ਕੰਮ ਜੋ ਵੀ ਸਫਾਈ ਦੇ ਜਾਂ ਜਿਹੜਾ ਵੀ ਕੋਈ ਮੇਨਟੇਨੈਂਸ ਸੀ ਸਾਰੀ ਵਾਰਡ ਦੀ, ਉਹ ਬਹੁਤ ਅੱਛੀ ਤਰ੍ਹਾਂ ਮੇਰੇ ਪਤੀ ਨੇ ਬਹੁਤ ਅੱਛੀ ਤਰ੍ਹਾਂ ਨਿਭਾਇਆ। ਜਿਸ ਤਰ੍ਹਾਂ ਪੈਨਸ਼ਨ ਵਗੈਰਾ, ਹਰ ਚੀਜ਼ ਜੋ ਵੀ ਲੋਕਾਂ ਨੂੰ ਸੇਵਾ, ਜੋ ਸਾਡੀਆਂ ਸਕੀਮਾਂ ਸੀ ਮੋਦੀ ਜੀ ਨੇ ਦਿੱਤੀਆਂ, ਉਹ ਸਾਰੀਆਂ ਪ੍ਰੋਵਾਈਡ ਕਰਾਈਆਂ ਔਰ ਮੈਂ ਸਾਰੇ ਵਾਰਡ ਵਾਸੀ ਸਾਡੇ ਤੋਂ ਬਹੁਤ ਖੁਸ਼ ਹੈ, ਤਾਂ ਹੀ ਉਹਨਾਂ ਨੇ ਸਾਨੂੰ ਇਹ ਦੁਬਾਰਾ ਮੌਕਾ ਦਿੱਤਾ। ਔਰ ਚਾਹੇ ਜਿੰਨਾ ਮਰਜ਼ੀ ਕਿਸੇ ਨੇ ਧੱਕਾ ਕੀਤਾ, ਲੇਕਿਨ ਉਹ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਫਿਰ ਤੋਂ ਆਪਣੇ ਵਾਰਡ ਦੀ ਸੇਵਾ ਕਰ ਸਕਾਂਗੇ।
ਲੱਗਦਾ ਰੱਬ ਹੈਗਾ, ਅੱਜ ਪਤਾ ਲੱਗ ਗਿਆ?
ਹਾਂਜੀ।
ਰੱਬ ਹੈਗਾ, ਪਤਾ ਲੱਗ ਗਿਆ।
ਬਿਲਕੁਲ ਜੀ ਬਿਲਕੁਲ, ਰੱਬ ਹੈ। ਸੱਚਾਈ ਦੀ ਜਿੱਤ ਹੁੰਦੀ ਹੈ, ਜਿੰਨਾ ਮਰਜ਼ੀ ਕੋਈ ਕੁਝ ਕਰ ਲੇ, ਸੱਚਾਈ ਇੱਕ ਦਿਨ ਜਿੱਤ ਹੁੰਦੀ ਹੁੰਦੀ ਹੈ।
ਛੋਟੇ ਭਾਬੀ ਜੀ ਤੀਸਰੀ ਵਾਰ ਸ਼੍ਰੀ ਓਮ ਪ੍ਰਕਾਸ਼ ਰਤੜਾ ਜੀ ਦੇ ਮਿਹਨਤ ਦੇ ਨਾਲ ਤੀਸਰੀ ਵਾਰ ਸਾਡੇ ਵਾਰਡ ਨੰਬਰ ਸਤੱਤਰ ਨੇ ਉਹਨਾਂ ਨੂੰ ਜਿਤਾ ਕੇ, ਭਾਰੀ ਬਹੁਮਤ ਦੇ ਨਾਲ ਜਿਤਾ ਕੇ ਕਾਮਯਾਬ ਕੀਤਾ ਹੈਗਾ। ਅਸੀਂ ਸਾਰੇ ਇਲਾਕਾ ਨਿਵਾਸੀਆਂ, ਵਾਰਡ ਨੰਬਰ ਦੇ ਸਤੱਤਰ ਦੇ ਸਾਰੇ ਲੋਕਾਂ ਦੇ ਬੜੇ ਰਿਣੀ ਹਾਂ ਔਰ ਦਿਨ ਰਾਤ ਕਸ਼ਿਸ਼ ਰਤੜਾ ਜੀ, ਭੈਣ ਪੂਨਮ ਜੀ, ਡਟ ਕੇ ਅਸੀਂ ਸੇਵਾ ਕਰਾਂਗੇ ਵਾਰਡ ਦੀ ਅਤੇ ਚੌਥੀ ਵਾਰੀ ਵੀ ਜਿੱਤ ਸੁਨਿਸ਼ਚਿਤ ਕਰਾਂਗੇ।
ਇਲਾਕੇ ਦੀ ਗੱਲ ਕਰਾਂਗੇ, ਅੱਗੇ ਤਿੰਨ ਵਾਰੀ ਰਹਿ ਚੁੱਕੇ ਕੌਂਸਲਰ, ਉਹਨਾਂ ਨੇ ਅੱਗੇ ਵੀ ਕੰਮ ਵਧੀਆ ਕਰਾਇਆ ਇਲਾਕੇ ਵਿੱਚ, ਤਾਂ ਲੋਕਾਂ ਨੇ ਪਸੰਦ ਕੀਤਾ।
ਉਹਦਾ ਕਾਰਨ ਇਹ ਹੈ ਕਿ ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਹੈ। ਮੈਨੂੰ ਪਤਾ ਹੈ ਕਿ ਓਮ ਪ੍ਰਕਾਸ਼ ਰਤੜਾ ਜੀ ਲੋਕਾਂ ਦੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਦੀਆਂ ਫ ਫਾਈਲਾਂ ਆਪ ਚੁੱਕ ਚੁੱਕ ਕੇ ਜਿਹੜੇ ਆ ਕਾਰਪੋਰੇਸ਼ਨ ਔਰ ਅਲੱਗ-ਅਲੱਗ ਵਿਭਾਗ ਵਿਭਾਗਾਂ ਦੇ ਵਿੱਚ ਜਾਂਦੇ ਹੁੰਦੇ ਸੀਗੇ ਔਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਹ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਹੈ ਕਿ ਅੱਜ ਸਾਡੇ ਭੈਣ ਜੀ ਨੂੰ ਬਹੁਤ ਜਿੱਤ।
ਅੱਜ ਸਾਡੇ ਨਵਨਿਯੁਕਤ ਪਾਰਸ਼ਦ ਸ਼੍ਰੀਮਤੀ ਪੂਨਮ ਰਤੜਾ ਜੀ ਸਾਡੀ ਕਲੋਨੀ ਚ ਆਏ ਨੇ। ਅੱਜ ਅਸੀਂ ਭੰਡਾਰੀ ਸਾਹਿਬ ਦੇ ਘਰ ਉਹਨਾਂ ਦਾ welcome ਕੀਤਾ, ਸਵਾਗਤ ਕੀਤਾ ਔਰ ਸਾਰੀ ਕਲੋਨੀ ਵਾਸੀਆਂ ਨੇ ਸ਼੍ਰੀ ਹਨੂੰਮਾਨ ਮੰਦਿਰ ਦੇ ਅੰਦਰ ਬਹੁਤ ਹੀ ਸਨਮਾਨ, ਬਹੁਤ ਹੀ ਪਿਆਰ ਦਿੱਤਾ ਹੈ ਰਤੜਾ ਪਰਿਵਾਰ ਨੂੰ। ਮੈਂ ਇਸ ਗੱਲ ਦੀ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ ਰਤੜਾ ਪਰਿਵਾਰ ਨੂੰ।
ਲੱਗਦਾ ਨਹੀਂ ਤੁਹਾਡਾ ਹੁਣ ਮੇਅਰ ਬਣਨ ਜਾ ਰਿਹਾ, ਕਿੱਦਾਂ ਦਾ ਮਾਹੌਲ ਦੇਖੋ?
ਦੇਖੋ, ਇਹ ਮੇਅਰ ਬਣਨਾ ਇਹ ਸਾਡੇ ਸੀਨੀਅਰ ਲੀਡਰਸ਼ਿਪ ਧੀਮਾਨ ਸਾਹਿਬ, ਹੋਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦੇ ਹੱਥ ਹੈ। ਅਸੀਂ ਤਾਂ ਉਹਨਾਂ ਦੇ ਕਾਰਜਕਰਤਾ, ਸਾਨੂੰ ਜਿੱਥੇ ਖੜ੍ਹਾ ਕਰਨਗੇ, ਜਿੱਥੇ ਅੱਜ ਤੱਕ ਵੀ ਸਾਨੂੰ ਖੜ੍ਹਾ ਕੀਤਾ, ਅਸੀਂ ਉਹਨਾਂ ਦੀ ਉਮੀਦਾਂ 'ਤੇ ਖੜੇ ਉਤਰੇ ਹਾਂ ਅਤੇ ਹੁਣ ਵੀ ਸਾਨੂੰ ਜਿੱਥੇ ਵੀ ਉਹ ਕਹਣਗੇ, ਅਸੀਂ ਲੋਕਾਂ ਨੇ ਸੇਵਾ ਤਾਂ ਕਰਨੀ ਕਰਨੀ ਹੈ। ਬਾਕੀ ਮੇਅਰ ਬਣਨ ਜਾ ਰਿਹਾ, ਇਸ ਗੱਲ ਦੀ ਅਗਰ ਅਗਰ ਬਣ ਜਾਵੇ ਤਾਂ ਬਹੁਤ ਬਹੁਤ ਖੁਸ਼ੀ ਹੋਏਗੀ, ਬਹੁਤ ਬਹੁਤ ਸਾਨੂੰ ਪ੍ਰਾਊਡ ਹੋਏਗਾ ਕਿ ਸਾਡਾ ਮੇਅਰ ਬਣੇ ਬਣੇਗਾ। ਅਤੇ ਉਹਦੇ ਨਾਲ ਨਾਲ ਅਗਰ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਨ ਹੀ ਜਾ ਰਿਹਾ ਅਤੇ ਜੇ ਤੁਹਾਨੂੰ ਕੁਛ ਨਾ ਕੁਛ ਆਈਡੀਆ ਹੋਏਗਾ ਤਾਂ ਹੀ ਤੁਸੀਂ ਸਾਨੂੰ ਕੁਐਸਚਨ ਪੁੱਛ ਰਹੇ ਹੋ, ਅਤੇ ਮੈਂ ਪਹਿਲੇ ਹੀ ਸਭ ਨੂੰ ਮੁਬਾਰਕਬਾਦ ਦੇ ਦਿੰਦਾ ਜੀ।